ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਹਮੇਸ਼ਾ ਨਵੇਂ ਤੋਂ ਨਵੇਂ ਸੂਟ ਲੈ ਕੇ ਆਉਂਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੁਣ ਟ੍ਰੈਂਡ ਚੱਲ ਰਿਹਾ ਹੈ ਟਾਈ ਐਂਡ ਡਾਈ ਕੇ ਸੂਟਾਂ ਦਾ, ਤੇ ਉਸੇ 'ਚ ਆਪਾਂ ਕੋਲ ਜਿਵੇਂ ਆਏ ਹੈ ਹੁਣ ਸੂਟ, ਸਾਟਨ ਕਰੇਪ ਦਾ ਸਟੱਫ ਹੈ ਜੀ, ਇਹ ਟਾਈ ਐਂਡ ਡਾਈ ਕੇ ਹੈ ਔਰ ਮੈਚਿੰਗ ਸੂਟ ਹੈ ਜੀ। ਕਿਸੇ ਨੇ ਆਲ ਓਵਰ ਵੀ ਬਣਵਾਉਣਾ ਹੋਵੇ ਤਾਂ ਆਲ ਓਵਰ ਵੀ ਮਿਲ ਜਾਏਗਾ। ਵੈਸੇ ਸਾਡੇ ਕੋਲ ਸਾਰੇ ਸੂਟ ਕੰਟਰਾਸਟ ਹੈ। ਜਿਸ ਤਰ੍ਹਾਂ ਇਹ ਹੈ ਜੀ, ਇਹ ਪਿੰਕ ਕਲਰ ਹੈ, ਪਿੰਕ ਥੋੜਾ ਪਿਆਜੀ ਟੋਨ ਤੇ ਹੈ, ਪ੍ਰੋਪਰ ਪਿੰਕ ਨਹੀਂ ਹੈਗਾ ਜੀ। ਇਹ ਪੂਰਾ ਤੁਹਾਨੂੰ ਕੱਪੜਾ ਮਿਲੂਗਾ ਜੀ, 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ। ਜੇ ਤੁਸੀਂ ਦੁਪੱਟੇ ਸਮੇਤ ਲੈਂਦੇ ਹੋ ਤਾਂ 1800 ਦਾ ਸੂਟ ਦਵਾਂਗੇ ਜੀ, ਜੇ ਦੁਪੱਟੇ ਕੇ ਬਿਨਾਂ ਲੈਂਦੇ ਹੋ ਤਾਂ 1200 ਦਾ ਪੂਰਾ ਸੂਟ ਹੈ ਜੀ। ਤੇ ਨੈਕਸਟ ਇਹਦਾ ਕਲਰ ਹੈਗਾ ਕਾਫੀ ਕਲਰ, ਤੁਸੀਂ ਦੇਖ ਸਕਦੇ ਹੋ ਸਾਟਨ ਕਰੇਪ ਦੀ ਇਹਦੇ ਨਾਲ ਬਾਟਮ ਹੈ। ਤੀਜਾ ਹੈਗਾ ਜੀ ਪਿਸਤਾ ਕਲਰ, ਨਾਲ ਕਰੇਪ ਦੀ ਬਾਟਮ ਇਹਦੇ 'ਚ ਲੱਗੀ ਹੋਈ ਹੈ। ਬਹੁਤ ਵਧੀਆ ਸਟੱਫ ਹੈ, ਸ਼ਾਈਨ ਬਹੁਤ ਹੈ। ਤੁਸੀਂ ਜਿਸ ਤਰ੍ਹਾਂ ਛੋਟੇ ਮੋਟੇ ਕਿਸੇ ਫੰਕਸ਼ਨ 'ਚ ਵੀ ਪਾਣਾ ਚਾਹੁੰਦੇ ਹੋ ਇਹ, ਤਾਂ ਵੀ ਮਤਲਬ ਤੁਸੀਂ ਵੀਅਰ ਕਰ ਸਕਦੇ ਹੋ। ਚੁਆਇਸ ਤੁਹਾਡੀ ਹੋਏਗੀ ਜੀ, ਤੁਸੀਂ ਇਹਦੇ ਤੇ ਕੰਮ ਵੀ ਕਰਾ ਸਕਦੇ ਆ, ਘੇਰੇ ਬਾਜੂ ਦਾ ਕੰਮ ਹੋ ਗਿਆ ਜਿਸ ਤਰ੍ਹਾਂ, ਜਾਂ ਫਿਰ ਦੋ ਦੋ ਛੜੀਆਂ ਜਿਵੇਂ ਕਿ ਟ੍ਰੈਂਡ ਅੱਜ ਕੱਲ੍ਹ ਚੱਲਿਆ ਹੋਇਆ ਹੈ, ਉਹ ਵੀ ਪਵਾ ਸਕਦੇ ਆ। ਜਿਸ ਤਰ੍ਹਾਂ ਇਹ ਚੀਜ਼ ਹੈ, ਇਹਦੇ ਤੇ ਮਹਿਰੂਨ ਕਲਰ ਦਾ ਹੀ ਕੰਮ ਕਰਵਾਓ, ਇਹ ਸੂਟ ਬਹੁਤ ਸੋਹਣਾ ਬਣ ਕੇ ਆਊਗਾ ਜੀ। ਤੇ ਉਸ ਤੋਂ ਬਾਅਦ ਸਾਡੇ ਕੋਲ ਹੈਗਾ ਜੀ ਫਰੋਜੀ ਕਲਰ, ਇਹ ਵੀ ਬਹੁਤ ਸੋਹਣਾ ਕਲਰ ਹੈ। ਹੋਰ ਵੀ ਇਹਦੇ 'ਚ ਕਾਫੀ ਕਲਰ ਆਉਂਦੇ ਆ। ਜੇ ਤੁਹਾਡੀ ਕੋਈ ਕਲਰ ਦੀ ਚੁਆਇਸ ਵੀ ਹੋਵੇ, ਤੁਸੀਂ ਸਾਨੂੰ ਆਰਡਰ ਕਰੋ, ਅਸੀਂ ਤੁਹਾਨੂੰ ਉਹ ਚੀਜ਼ ਲਿਆ ਕੇ ਦੇ ਸਕਦੇ ਹਾਂ ਜੀ। ਬਾਕੀ ਹੋਰ ਵੀ ਸਾਡੇ ਕੋਲ ਕਾਫੀ ਕੁਝ ਨਵੇਂ ਤੋਂ ਨਵਾਂ ਆਉਂਦਾ ਰਹਿੰਦਾ ਹੈ। ਜੇ ਤੁਹਾਡੀ ਕੋਈ ਆਪਣੀ ਵੀ ਸਟੱਫ ਕੀ ਡਿਮਾਂਡ ਹੋ, ਸਾਨੂੰ ਫੋਟੋ ਭੇਜੋ ਤੇ ਅਸੀਂ ਸੇਮ ਵੀ ਲਿਆ ਦਾਂਗੇ। ਸਾਡੇ ਕੋਲ ਹਮੇਸ਼ਾ ਨਵੇਂ ਨਵੇਂ ਸੂਟ ਦੇਖਣ ਲਈ ਜੀ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦੀ ਹਾਂ ਜੀ। Okay, thank you.